ਮੈਨੂੰ ਕਿਵੇਂ ਪਤਾ ਲੱਗੂਗਾ ਜਿਹੜੀ ਜਾਣਕਾਰੀ ਮੈਨੂੰ ਇੰਟਰਨੈੱਟ 'ਤੇ ਮਿਲੀ ਹੈ, ਉਸ 'ਤੇ ਮੈਂ ਭਰੋਸਾ ਕਰ ਸਕਦੀ ਹਾਂ? ਇੰਟਰਨੈੱਟ ਗੂਗਲ ਦੀ ਵਰਤੋਂ ਕਰਕੇ ਤੁਸੀਂ ਜੋ ਵੀ ਜਾਣਕਾਰੀ ਲੱਭ ਰਹੇ ਹੋ, ਉਸ ਦੀ ਖੋਜ ਆਸਾਨ ਬਣਾਉਂਦਾ ਹੈ। ਉਦਾਹਰਨ ਲਈ, ਤੁਸੀਂ ਇੱਥੇ ਉਹਨਾਂ ਸਕੀਮਾਂ ਬਾਰੇ ਜਾਣਕਾਰੀ ਲੈ ਸਕਦੇ ਹੋ ਜੋ ਤੁਹਾਡੇ ਪਰਿਵਾਰ ਨੂੰ ਮਦਦ ਕਰਦੀ ਹੈ, ਜਿਵੇਂ ਕਿ ਸਿਹਤ, ਪੜ੍ਹਾਈ ਅਤੇ ਨੌਕਰੀ ਤੋਂ ਸੰਬੰਧਿਤ ਜਾਣਕਾਰੀ। ਇੱਥੇ ਤੁਸੀਂ ਉਹਨਾਂ ਉਤਪਾਦਾਂ ਦੀ ਕੀਮਤਾਂ ਬਾਰੇ ਵੀ ਪਤਾ ਕਰ ਸਕਦੇ ਹੋ ਜਿਸ ਦੀ ਲੋੜ ਤੁਹਾਨੂੰ ਤੁਹਾਡੇ ਕਾਰੋਬਾਰ 'ਚ ਪੈਂਦੀ ਹੈ। ਮੈਂ ਤੇ ਮੇਰਾ ਪਰਿਵਾਰ ਸਾਡੀ ਉਪਜ ਨੂੰ ਵਧਾਉਣ ਲਈ ਖੇਤੀ ਤਕਨੀਕਾਂ ਬਾਰੇ ਜਾਣਕਾਰੀ ਨੂੰ ਵੀ ਇੰਟਰਨੈੱਟ 'ਤੇ ਲੱਭਦੇ ਹਨ। ਇਹ ਸਾਨੂੰ ਸਾਡੇ ਘਰ ਦੇ ਬਾਹਰ ਸਬਜ਼ੀਆਂ ਉਗਾਉਣ ਵਿੱਚ ਮਦਦ ਕਰਦਾ ਹੈ। ਜਦੋਂ ਮੈਂ ਜਾਣਕਾਰੀ ਲੱਭਣ ਲਈ ਗੂਗਲ ਦਾ ਇਸਤੇਮਾਲ ਕਰਦੀ ਹਾਂ, ਤਾਂ ਇਹ ਮੈਨੂੰ ਬਹੁਤ ਸਾਰੀਆਂ ਰਾਈਟਿੰਗਸ, ਵੀਡੀਓਜ਼ ਅਤੇ ਤਸਵੀਰਾਂ ਦਿਖਾਉਂਦਾ ਹੈ ਜੋ ਮੇਰੇ ਲਈ ਲਾਭਦਾਇਕ ਹੋ ਸਕਦੀ ਹੈ। ਪਰ ਇੰਟਰਨੈੱਟ 'ਤੇ ਮੌਜੂਦ ਸਾਰੀ ਜਾਣਕਾਰੀ ਸਹੀ ਨਹੀਂ ਹੁੰਦੀ। ਤੇ ਕਿਹੜੀ ਜਾਣਕਾਰੀ 'ਤੇ ਮੈਂ ਭਰੋਸਾ ਕਰ ਸਕਦੀ ਹਾਂ, ਇਹ ਪਤਾ ਕਰਨ ਲਈ ਮੈਂ ਕੁਝ ਸਟੈਪਸ ਨੂੰ ਫੋਲੋ ਕਰਦੀ ਹਾਂ। ਆਓ ਮੈਂ ਤੁਹਾਨੂੰ ਵਿਖਾਉਂਦੀ ਹਾਂ ਕਿ ਮੈਂ ਕੀ ਕਰਦੀ ਹਾਂ। ਮੈਂ ਆਪਣਾ ਫੋਨ ਕੱਢਦੀ ਹਾਂ ਅਤੇ ਹੇਠਾਂ ਦਿੱਤੇ ਵੱਡੇ ਬਟਨ ਨੂੰ ਦਬਾ ਕੇ ਰੱਖਦੀ ਹਾਂ। ਗੂਗਲ ਅਸਿਸਟੈਂਟ ਹੁਣ ਖੁੱਲ੍ਹ ਜਾਵੇਗਾ। ਇੰਟਰਨੈੱਟ 'ਤੇ ਕੁਝ ਵੀ ਲੱਭਣ ਲਈ ਮੈਨੂੰ ਇਸ ਦੀ ਲੋੜ ਹੋਵੇਗੀ। ਤੁਸੀਂ ਇਹ ਮਾਈਕ ਬਟਨ ਵੇਖ ਰਹੇ ਹੋ? ਮੈਨੂੰ ਸਿਰਫ਼ ਇਸ ਨੂੰ ਪ੍ਰੈਸ ਕਰਨਾ ਹੈ ਅਤੇ ਆਪਣੀ ਉਂਗਲੀ ਨਾਲ ਦਬਾ ਕੇ ਰੱਖਣਾ ਹੈ। ਉਸ ਤੋਂ ਬਾਅਦ ਜੋ ਵੀ ਮੈਂ ਲੱਭਣਾ ਚਾਹੁੰਦੀ ਹਾਂ, ਉਹ ਕਹਾਂਗੀ ਤਾਂ ਜੋ ਗੂਗਲ ਅਸਿਸਟੈਂਟ ਉਹ ਮੇਰੇ ਲਈ ਲੱਭ ਸਕੇ। ਜਾਣਕਾਰੀ ਲੱਭਣ ਲਈ ਹੁਣ ਮੈਂ ਮਾਈਕ ਨੂੰ ਦਬਾਉਂਦੀ ਹਾਂ ਅਤੇ ਕਹਿੰਦੀ ਹਾਂ, ਆਲੂ ਦੇ ਕੀੜੇ ਅਤੇ ਬਿਮਾਰੀਆਂ। ਮੈਂ ਆਲੂ ਬਾਰੇ ਜਾਣਕਾਰੀ ਲੱਭ ਰਹੀ ਹਾਂ, ਪਰ ਤੁਸੀਂ ਜੋ ਵੀ ਸਿੱਖਣਾ ਚਾਹੁੰਦੇ ਹੋ, ਉਹ ਲੱਭ ਸਕਦੇ ਹੋ। ਮਾਈਕ 'ਤੇ ਕਹਿਣ ਤੋਂ ਬਾਅਦ ਗੂਗਲ ਅਸਿਸਟੈਂਟ ਮੈਨੂੰ ਵੱਖ-ਵੱਖ ਜਾਣਕਾਰੀਆਂ ਵਿਖਾਉਂਦਾ ਹੈ। ਮੈਂ ਪੜ੍ਹਨ ਦੀ ਬਜਾਏ ਵੀਡੀਓਜ਼ ਵੇਖਣਾ ਪਸੰਦ ਕਰਦੀ ਹਾਂ। ਇਸ ਕਰਕੇ ਮੈਂ ਸਭ ਤੋਂ ਉੱਪਰ ਵੀਡੀਓਜ਼ ਸ਼ਬਦ ਨੂੰ ਦਬਾਉਂਦੀ ਹਾਂ। ਹੁਣ ਇਹ ਮੈਨੂੰ ਸਿਰਫ਼ ਖੇਤੀ ਤੋਂ ਸੰਬੰਧਿਤ ਵੀਡੀਓਜ਼ ਵਿਖਾ ਰਿਹਾ ਹੈ। ਹਰ ਵੀਡੀਓ ਦੇ ਅੱਗੇ ਮੈਂ ਵੀਡੀਓ ਦਾ ਨਾਂ ਅਤੇ ਲੋਗੋ ਵੇਖ ਸਕਦੀ ਹਾਂ ਜਿਸ ਨੇ ਇਹ ਵੀਡੀਓ ਬਣਾਇਆ ਹੈ। ਜਿਹੜੇ ਵੀਡੀਓ ਦਾ ਨਾਂ ਮੈਂ ਪਹਿਚਾਣਦੀ ਹਾਂ ਜਾਂ ਜਿਸ ਵੀਡੀਓ 'ਤੇ ਮੈਨੂੰ ਲੱਗਦਾ ਹੈ ਮੈਂ ਭਰੋਸਾ ਕਰ ਸਕਦੀ ਹਾਂ, ਮੈਂ ਉਸ ਨੂੰ ਦਬਾਉਂਦੀ ਹਾਂ, ਜਿਵੇਂ ਕਿ ਖੇਤੀਬਾੜੀ ਯੂਨੀਵਰਸਿਟੀ ਅਤੇ ਸੰਸਥਾਵਾਂ। ਭਾਵੇਂ ਤੁਸੀਂ ਵੀਡੀਓ ਦਾ ਨਾਂ ਪਹਿਚਾਣਦੇ ਹੋ ਜਾਂ ਨਹੀਂ, ਤੁਸੀਂ ਉਸ 'ਤੇ ਕਲਿੱਕ ਕਰ ਸਕਦੇ ਹੋ। ਮੈਨੂੰ ਇਸ ਤਰੀਕੇ ਨਾਲ ਬਹੁਤ ਸਾਰੀ ਚੰਗੀ ਜਾਣਕਾਰੀ ਮਿਲੀ ਹੈ। ਜਦੋਂ ਤੁਸੀਂ ਹੋਰ ਵੀਡੀਓਜ਼ ਵੇਖਣਾ ਸ਼ੁਰੂ ਕਰਦੇ ਹੋ, ਤਾਂ ਤੁਸੀਂ ਹੋਰ ਲੋਕਾਂ ਨੂੰ ਪਸੰਦ ਕਰੋਗੇ ਅਤੇ ਉਹਨਾਂ ਦੀ ਵੀਡੀਓਜ਼ ਵੇਖ ਸਕੋਗੇ। ਇੱਕ ਵਾਰ ਮੈਨੂੰ ਮੇਰੀ ਪਸੰਦ ਦੀ ਵੀਡੀਓ ਮਿਲ ਜਾਂਦੀ ਹੈ, ਤਾਂ ਮੈਂ ਵੀਡੀਓ ਪਲੇ ਕਰਨ ਲਈ ਇਹ ਤਿਕੋਣ ਵਰਗੇ ਬਟਨ ਨੂੰ ਦਬਾਉਂਦੀ ਹਾਂ। ਵੀਡੀਓ ਵੇਖਣ ਤੋਂ ਬਾਅਦ ਮੈਂ ਵਾਪਸ ਜਾਂਦੀ ਹਾਂ ਅਤੇ ਉਹਨਾਂ ਦੀ ਤੁਲਨਾ ਕਰਨ ਲਈ ਕੁਝ ਹੋਰ ਵੀਡੀਓਜ਼ 'ਤੇ ਕਲਿੱਕ ਕਰਕੇ ਉਹਨਾਂ ਨੂੰ ਵੇਖਦੀ ਹਾਂ ਕਿ ਉੱਥੇ ਕੀ ਕਹਿ ਰਹੇ ਨੇ। ਮੈਂ ਵਾਪਸ ਵੀਡੀਓ ਦੀ ਲਿਸਟ 'ਤੇ ਜਾਣ ਲਈ ਖੱਬੇ ਤੀਰ ਦੇ ਨਿਸ਼ਾਨ ਨੂੰ ਦਬਾਉਂਦੀ ਹਾਂ ਅਤੇ ਫਿਰ ਇੱਕ ਵੱਖਰੀ ਵੀਡੀਓ ਵੇਖਦੀ ਹਾਂ। ਇਸ ਵੀਡੀਓ 'ਚ ਵੀ ਉਹੀ ਸਲਾਹ ਦੇ ਰਹੇ ਨੇ, ਪਰ ਇਸ ਵਿੱਚ ਕਿਸਾਨ ਕੁਝ ਬੋਲ ਰਿਹਾ ਹੈ ਅਤੇ ਆਪਣਾ ਖੇਤ ਦਿਖਾ ਰਿਹਾ ਹੈ। ਇਸ ਲਈ ਮੈਨੂੰ ਇਹ ਜ਼ਿਆਦਾ ਪਸੰਦ ਹੈ।
ਮੇਰੇ ਆਲੂ ਦੇ ਕੀੜੇ ਵੀ ਇਸ ਤਰ੍ਹਾਂ ਦਿਖਾਈ ਦਿੰਦੇ ਨੇ। ਜਦੋਂ ਸਾਰੀ ਵੀਡੀਓਜ਼ 'ਤੇ ਇੱਕੋ ਹੀ ਗੱਲ ਕਰ ਰਹੇ ਹੋ, ਤਾਂ ਇਸ ਦਾ ਮਤਲਬ ਉਹ ਜਾਣਕਾਰੀ ਸਹੀ ਹੈ। ਕਈ ਵਾਰ ਤੁਹਾਨੂੰ ਇੰਟਰਨੈੱਟ 'ਤੇ ਗਲਤ ਜਾਣਕਾਰੀ ਵੀ ਮਿਲਦੀ ਹੈ। ਇੱਕ ਵਾਰ ਮੈਂ ਵੀਡੀਓ ਵੇਖ ਰਹੀ ਸੀ ਜਿਸ ਵਿੱਚ ਕਿਹਾ ਗਿਆ ਸੀ ਕਿ ਕੀੜੇ ਤੋਂ ਬਚਣ ਲਈ ਪੌਦਿਆਂ 'ਤੇ ਅਲਕੋਹਲ ਪਾਓ। ਹਾ ਹਾ, ਮੈਨੂੰ ਪਤਾ ਸੀ ਇਹ ਸੱਚ ਨਹੀਂ ਹੋ ਸਕਦਾ। ਇੱਕ ਕਿਸਾਨ ਹੋਣ ਦੇ ਨਾਤੇ ਮੈਂ ਜਾਣਦੀ ਹਾਂ ਕਿ ਸਾਵਧਾਨ ਰਹਿਣਾ ਕਿੰਨਾ ਜ਼ਰੂਰੀ ਹੈ। ਇੰਟਰਨੈੱਟ 'ਤੇ ਜਾਣਕਾਰੀ ਲੱਭਣ ਲਈ ਇਹੀ ਗੱਲ ਮੈਂ ਧਿਆਨ 'ਚ ਰੱਖਦੀ ਹਾਂ। ਜੇਕਰ ਵੀਡੀਓ 'ਚ ਮੈਨੂੰ ਕੁਝ ਸਹੀ ਨਾ ਲੱਗੇ, ਮੈਂ ਉਸ ਨੂੰ ਨਜ਼ਰਅੰਦਾਜ਼ ਕਰ ਦਿੰਦੀ ਹਾਂ ਅਤੇ ਕੋਈ ਦੂਜੀ ਵੀਡੀਓ ਲੱਭਦੀ ਹਾਂ। ਤੁਸੀਂ ਕੋਸ਼ਿਸ਼ ਕਿਉਂ ਨਹੀਂ ਕਰਦੇ? ਯਾਦ ਰੱਖੋ, ਕੁਝ ਵੀ ਨਵਾਂ ਸਿੱਖਣ ਲਈ ਥੋੜ੍ਹਾ ਜਿਹਾ ਅਭਿਆਸ ਕਰਨਾ ਪੈਂਦਾ ਹੈ। ਇਸ ਲਈ ਇਸ ਵੀਡੀਓ ਨੂੰ ਜਿੰਨੀ ਵਾਰ ਲੋੜ ਹੋਵੇ ਵੇਖੋ ਅਤੇ ਵੱਖ-ਵੱਖ ਸਟੈਪਸ ਦਾ ਪਾਲਨ ਕਰੋ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ। ਅਭਿਆਸ ਕਰਦੇ ਰਹੋ।